ਪੰਜਾਬ ਕਾਂਗਰਸ ਦੇ ਵੱਲੋਂ ਅੱਜ ਸੰਗਰੂਰ ਵਿਖੇ ਇੱਕ ਵੱਡਾ ਇਕੱਠ ਕਰਦੇ ਹੋਏ ਇੱਕ ਪਾਸੇ ਜਿੱਥੇ ਦੇਸ਼ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ, ਤਾਂ ਦੂਜੇ ਪਾਸੇ lop ਦੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਬਿਆਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੋੜ ਮਰੋੜ ਕੇ ਪੇਸ਼ ਕਰਨ ਮਾਮਲੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ surinderpal singh sibia ਦੀ ਅਗਵਾਈ ਵਿੱਚ ਪਾਰਟੀ ਵਰਕਰਾਂ ਦੇ ਵੱਲੋਂ ਵੱਡਾ ਚੌਂਕ ਸੰਗਰੂਰ ਵਿਖੇ ਆਪ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ surinderpal singh sibia ਨੇ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣ ਵਿੱਚ ਪੂਰੀ ਤਰ੍ਹਾਂ ਦੇ ਨਾਲ ਫੇਲ ਸਾਬਿਤ ਹੋਈ ਹੈ। ਉਹਨਾਂ ਕਿਹਾ ਕਿ ਗ੍ਰੇਨੇਡ ਮਾਮਲੇ 'ਚ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੇ ਬਿਆਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਦਾ ਧਿਆਨ ਇਸ ਮਾਮਲੇ ਤੋਂ ਹਟਾਇਆ ਜਾ ਸਕੇ।
ਪ੍ਰਧਾਨ ਜੀ, ਅੱਜ ਕਿਸ ਤਰ੍ਹਾਂ ਵੱਲੋਂ ਮੀਟਿੰਗ ਕਰ ਰਹੇ ਹੋ, ਕੀ ਵਜ੍ਹਾ ਕਰ ਰਹੇ ਹੋ?
ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਤਰਫ ਤੋਂ ਡਾਕਟਰ ਅੰਬੇਦਕਰ ਜੀ, ਭੀਮ ਰਾਓ ਅੰਬੇਦਕਰ ਜੀ ਦੇ ਜਯੰਤੀ ਦੇ ਇੱਕ ਸੌ ਚੌਂਤੀਵੀਂ ਜਯੰਤੀ ਦੇ ਉੱਪਰ, ਜਿਹੜੇ ਸਨਮਾਨਤਾ ਦਿਵਸ ਦੇ ਤੌਰ ਦੇ ਉੱਪਰ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਈ ਜਾ ਰਹੀ, ਅਸੀਂ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਇਸ ਦਿਹਾੜੇ ਦੇ ਉੱਪਰ ਅੱਜ ਸਾਰੀ ਮੀਟਿੰਗ ਕਰਕੇ ਅਸੀਂ ਉਸ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਤੇ ਮੈਂ ਸਮਝਦਾ ਕਿ ਜਿੱਥੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ ਸਿਰਫ ਦਲਿਤਾਂ ਦੇ ਲੀਡਰ ਨਹੀਂ ਸੀ, ਉਹ ਸਗੋਂ ਹਿੰਦੁਸਤਾਨ ਦੇ ਲੀਡਰ ਸੀ। ਤੇ ਉਹਨਾਂ ਨੇ ਜਿੱਥੇ ਇੱਕ ਸਮਾਜਿਕ ਕ੍ਰਾਂਤੀ ਲੈ ਲੈ ਕੇ ਆਂਦੀ ਹੈ, ਜਿੱਥੇ ਉਹਨਾਂ ਨੇ ਇੱਕ ਸਿੱਖਿਆ ਸ਼ਾਸਤਰੀ ਦੇ ਹੋਣ ਦੇ ਨਾਤੇ ਸਾਡੇ ਨੌਜਵਾਨਾਂ ਦੇ ਲਈ ਇੱਕ ਪ੍ਰੇਰਨਾ ਉਹਨਾਂ ਨੇ ਦਾ ਇੱਕ ਉਹਨਾਂ ਨੇ ਆਪਣਾ ਜੀਵਨ ਪ੍ਰੇਰਨਾਦਾਇਕ ਜੀਵਨ ਜਿਹੜਾ ਉਹਨਾਂ ਨੇ ਸਾਡੇ ਅੱਗੇ ਰੱਖਿਆ, ਤੇ ਮੈਂ ਸਮਝਦਾ ਕਿ ਉਸ ਤੋਂ ਬਹੁਤ ਵੱਡੀ ਪ੍ਰੇਰਨਾ ਸਾਡੇ ਨੌਜਵਾਨਾਂ ਨੂੰ ਮਿਲੀ ਹੈ। ਸਭ ਤੋਂ ਵੱਡੀ ਗੱਲ, ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨੇ ਸੌ ਸਾਲ ਦੀ ਸਾਡੀ ਸੰਘਰਸ਼ ਤੇ ਲੜਾਈ ਤੋਂ ਬਾਅਦ ਸਾਡਾ ਦੇਸ਼ ਆਜ਼ਾਦ ਹੋਇਆ। ਸਾਡੇ ਦੇਸ਼ ਦੇ ਲੋਕਾਂ ਦੇ, ਸਾਡੇ ਲੀਡਰਾਂ ਦੇ ਲਈ ਜਿਨ੍ਹਾਂ ਨੇ ਖੂਨ ਡੋਲ ਕੇ ਆਜ਼ਾਦੀਆਂ ਲੈ ਕੇ ਆਂਦੀਆਂ ਸੀ, ਸਭ ਤੋਂ ਵੱਡੀ ਗੱਲ ਸੀ ਕਿ ਉਸ ਦੇਸ਼ ਨੂੰ ਹੁਣ ਚਲਾਉਣਾ ਕਿਵੇਂ ਹੈ। ਉਸ ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰ ਜੀ, ਜਿੱਥੇ ਐਡਾ ਵੱਡਾ ਹਿੰਦੁਸਤਾਨ ਹੈ, ਜਿੱਥੇ ਵੱਖ-ਵੱਖ ਧਰਮ ਹੈ, ਵੱਖ-ਵੱਖ ਜਾਤਾਂ ਦੇ ਲੋਕ ਹੈ, ਕਿ ਉਹ ਸਾਰਿਆਂ ਨੂੰ ਇਕੱਠਾ ਕਰਕੇ ਕਿਸ ਤਰੀਕੇ ਦੇ ਨਾਲ ਅਸੀਂ ਦੇਸ਼ ਦੇ ਵਿੱਚ ਅੱਗੇ ਵਧੀਏ, ਤੇ ਉਹ ਸਾਰੇ ਦੀ ਵੱਡੀ ਜ਼ਿੰਮੇਵਾਰੀ ਮੈਂ ਸਮਝਦਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਉੱਪਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਰਦਾਰ ਜਵਾਹਰ ਲਾਲ ਨਹਿਰੂ ਜੀ ਨੇ ਉਹਨਾਂ ਨੂੰ ਦਿੱਤੀ। ਜਿੱਥੇ ਉਹਨਾਂ ਨੂੰ ਸੰਵਿਧਾਨ ਦੀ ਜ਼ਿੰਮੇਵਾਰੀ ਦਿੱਤੀ, ਉਸ ਦੇ ਨਾਲ ਦੇ ਨਾਲ ਉਹਨਾਂ ਨੇ ਮੰਤਰੀ ਮੰਡਲ ਦੇ ਵਿੱਚ ਵੀ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਦਾ ਮਾਣ ਤੇ ਸਨਮਾਨ ਦਿੱਤਾ। ਅੱਜ ਮੈਂ ਸਮਝਦਾ ਕਿ ਵੀ ਸੰਵਿਧਾਨ ਜੋ ਡਾਕਟਰ ਅੰਬੇਦਕਰ ਜੀ ਨੇ ਸਾਨੂੰ ਦਿੱਤਾ ਹੋਇਆ, ਤੇ ਉਸ ਅੱਜ ਸੰਵਿਧਾਨ ਖੂਨ ਡੋਲ ਕੇ ਸਾਨੂੰ ਇਸ ਆਜ਼ਾਦੀ ਮਿਲੀ ਸੀ, ਅੱਜ ਉਹ ਸਾਡਾ ਸੰਵਿਧਾਨ ਵੀ ਖਤਰੇ ਦੇ ਵਿੱਚ ਹੈ। ਉਹ ਇਹੋ ਜਿਹੀਆਂ ਪਾਰਟੀਆਂ ਜਿਹੜੀਆਂ ਧਰਮ ਦੇ ਨਾਮ ਦੇ ਉੱਪਰ ਨਫ਼ਰਤ ਪੈਦਾ ਕਰਕੇ ਦੇਸ਼ ਦੇ ਵਿੱਚ ਫਿਰ ਇੱਕ ਅਸਮਾਨਤਾ ਨੂੰ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਕਫ ਜਿਹੜਾ ਬਿੱਲ ਹੈ, ਇਹ ਤੁਹਾਡੇ ਸਾਹਮਣੇ ਹੀ ਹੈ, ਕਿਸ ਤਰੀਕੇ ਦੇ ਨਾਲ ਇੱਕ ਮਿਨੋਰਟੀ ਦੇ ਉੱਪਰ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਅਧਿਕਾਰ ਹੈ, ਉਹਨਾਂ ਦੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤੋਂ ਪਹਿਲਾਂ ਵੀ ਇਹ ਕੋਸ਼ਿਸ਼ਾਂ ਸੀਗੀਆਂ ਕਿ ਕਿਵੇਂ ਨਾ ਕਿਵੇਂ ਇਸ ਸੰਵਿਧਾਨ ਨੂੰ ਬਦਲ ਦਿੱਤਾ ਜਾਵੇ। ਮੈਂ ਸਮਝਦਾ ਕਿ ਇਸ ਸੰਵਿਧਾਨ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਸਾਡੇ ਦੇਸ਼ ਨੇ ਜਿੱਥੇ ਅੱਜ ਐਡੀ ਵੱਡੀ ਤਰੱਕੀ ਕੀਤੀ ਹੈ, ਕਹਿਣ ਨੂੰ ਅਸੀਂ ਜੋ ਮਰਜ਼ੀ ਕਹੀ ਜਾਈਏ, ਇਹਦਾ ਸਾਰੇ ਦਾ ਸਾਰਾ ਨਿਰਮਾਣ ਸਾਡੀ ਕਾਂਗਰਸ ਪਾਰਟੀ ਦੀ ਦੇਣ ਹੈ, ਸਾਡੇ ਉਸ ਵਕਤ ਦੇ ਲੀਡਰਾਂ ਦੀ ਦੇਣ ਹੈ, ਜਿਨ੍ਹਾਂ ਨੇ ਐਡੇ ਵੱਡੇ ਇੰਸਟੀਟਿਊਸ਼ਨ ਬਣਾਏ, ਜਿਨ੍ਹਾਂ ਨੇ ਐਡਾ ਵੱਡਾ ਸਾਨੂੰ ਤਰੱਕੀ ਕਰਨ ਦੇ ਲਈ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਉਸ 'ਤੇ ਆਪਣੇ ਲੈ ਕੇ ਆਏ, ਜਿਸ ਦੇ ਕਰਕੇ ਅੱਜ ਸਾਡਾ ਦੇਸ਼ ਤਰੱਕੀ ਕਰ ਰਿਹਾ। ਅਤੇ ਅਸੀਂ ਕਾਂਗਰਸ ਪਾਰਟੀ ਦਾ ਪ੍ਰਣ ਹੈ ਇਸ ਗੱਲ ਦੇ ਵਿੱਚ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਹੋਏ ਸੰਵਿਧਾਨ ਨੂੰ ਕਿਸੇ ਹਾਲਤ ਦੇ ਵਿੱਚ ਨਾ ਅਸੀਂ ਬਦਲ ਦੀ ਦੇਣਾ, ਨਾ ਹੀ ਉਸ ਨੂੰ ਕੋਈ ਖਰੋਂਚ ਆਉਣੀ ਦਿੱਤੀ ਹੈ। ਉਸੇ ਸਿਧਾਂਤਾਂ ਦੇ ਉੱਪਰ ਚੱਲਦੇ ਹੋਏ ਅਸੀਂ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣਾ, ਜਿਸ ਦੇ ਵਿੱਚ ਸਮਾਨਤਾ ਤੇ ਪਿਆਰ ਤੇ ਮੁਹੱਬਤ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਪ੍ਰੇਰਨਾ। ਇਸ ਦੇ ਨਾਲ ਦੀ ਨਾਲ ਹੀ ਅਸੀਂ ਅੱਜ ਇਸ ਗੱਲ ਦਾ ਵੀ ਸਾਨੂੰ ਬੜਾ ਅਫਸੋਸ ਹੈ ਕਿ ਜੋ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਬਣੀ ਹੋਈ ਹੈ ਤੇ ਉਹਨਾਂ ਨੇ ਸਾਡੇ ਸੀ ਐਲ ਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਇੱਕ ਜੋ ਝੂਠਾ ਕੇਸ ਬਣਾਇਆ। ਅਮਾਨ ਸਾਹਿਬ ਨੇ ਬਿਆਨ ਦਿੱਤਾ ਕਿ ਦੇਖੋ ਜੀ, ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਾਂ ਇਹ ਦਹਿਸ਼ਤ ਪੈਦਾ ਕਰਨਾ ਚਾਹੁੰਦੇ ਨੇ। ਮੈਂ ਸਮਝਦਾ ਦਹਿਸ਼ਤ ਤਾਂ ਪੰਜਾਬ ਦੇ ਵਿੱਚ ਵੈਸੇ ਹੀ ਹੈ, ਹਰ ਰੋਜ਼ ਦੀਆਂ ਘਟਨਾਵਾਂ, ਗੁੰਡਾਗਰਦੀ, ਜਿਹੋ ਜਿਹਾ ਗੈਂਗਵਾਰ, ਤੇ ਕੋਈ ਹੈ ਕੋਈ ਅਖਬਾਰ ਦਾ ਕੋਈ ਪੰਨੇ ਜਿਹੜੇ ਮਰ ਕੇ ਹਰ ਰੋਜ਼ ਨਾ ਭਰੇ ਜਾਂਦੇ ਹੁਣ ਟੈਲੀਵਿਜ਼ਨਾਂ ਦੇ ਉੱਪਰ ਦਹਿਸ਼ਤ। ਅੱਜ ਮੈਂ ਸਮਝਦਾ ਕਿ ਪੰਜਾਬ ਦੇ ਸਾਰੇ ਲੋਕ ਤਾਂ ਪਹਿਲੇ ਦਹਿਸ਼ਤ ਦੇ ਉਸ ਤੇ ਮਾਹੌਲ ਦੇ ਵਿੱਚ ਰਹਿ ਰਹੇ ਨੇ। ਇਦੋਂ ਵੱਡੀ ਦਹਿਸ਼ਤ ਕਦੇ, ਬਦਅਮਨੀ ਕਦੇ ਇਹੋ ਜਿਹੀ ਨਹੀਂ ਦੇਖੀ ਗਈ, ਇਹੋ ਜਿਹਾ ਕਦੇ ਗੈਂਗਵਾਰ ਨਹੀਂ ਕਦੇ ਦੇਖਿਆ ਹੋਇਆ ਜਿਹੜਾ ਗੈਂਗਵਾਰ ਪੈਦਾ ਹੋਇਆ। ਇਹ ਸਾਰੀਆਂ ਦੀਆਂ ਸਾਰੀਆਂ ਆਰਥਿਕ ਤੌਰ ਤੇ ਇਹਨਾਂ ਕੋਲ ਕੋਈ ਗੱਲਾਂ ਦਾ ਨਾ ਤਾਂ ਇਹਨਾਂ ਕੋਲ ਕੋਈ ਆਪਣਾ ਮੈਪ ਹੈ। ਮੈਂ ਸਮਝਦਾ ਕਿ ਲੋਕਾਂ ਦਾ ਧਿਆਨ ਬਟਾਉਣ ਦੇ ਲਈ ਕਿ ਉਸ ਗੱਲ ਦੇ ਉੱਤੋਂ ਕਿ ਵੀ ਆਹ ਜਿਹੜਾ ਇਹਨਾਂ ਨੇ ਇੱਕ ਸ਼ੋਸ਼ਾ ਛੱਡਿਆ, ਜਿਹਦਾ ਉਹਦੇ ਵਿੱਚ ਵਿਰੋਧ ਦੇ ਵਿੱਚ ਅੱਜ ਅਸੀਂ ਮਾਨ ਸਾਹਿਬ ਦਾ ਜਿਹੜਾ ਪੁਤਲਾ ਉਹ ਵੀ ਅਸੀਂ ਫੂਕਾਂਗੇ, ਤੇ ਨਾਲ ਦੀ ਨਾਲ ਇਸ ਗੱਲ ਦਾ ਵੀ ਅਸੀਂ ਯਕੀਨ ਦਿਵਾਵਾਂਗੇ ਜਿੱਥੇ ਸਾਡੀ ਕੇਂਦਰ ਦੇ ਵਿੱਚ ਸੰਵਿਧਾਨ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ, ਉਰੋਂ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਮੈਂ ਸਮਝਦਾ ਕਿ ਬੜੇ ਲੰਮੇ ਸੰਘਰਸ਼ ਤੋਂ ਬਾਅਦ ਸਾਡੇ ਪੰਜਾਬ ਦੇ ਵਿੱਚ ਸ਼ਾਂਤੀ ਤੇ ਅਮਨ ਆਇਆ। ਉਸ ਸ਼ਾਂਤੀ ਤੇ ਅਮਨ ਨੂੰ ਬਰਕਰਾਰ ਰੱਖਣ ਦੇ ਲਈ ਕਾਂਗਰਸ ਪਾਰਟੀ ਆਪਣੇ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਸਮਝਦੀ ਹੋਈ ਆਪਣੀ ਲੜਾਈ ਲੜੂਗੀ। ਇਹਨਾਂ ਦੇ ਜਿਹੜੇ ਇਹੋ ਜਿਹੇ ਡਰਾਵੇ ਹੈ, ਇਹਨਾਂ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ, ਤੇ ਨਾ ਹੀ ਮੈਂ ਸਮਝਦਾ ਕਿ ਸਾਡੇ ਕਾਂਗਰਸ ਪਾਰਟੀ ਦੇ ਜਿੰਨੇ ਦੇ ਜਿੰਨੇ ਵਰਕਰ ਹੈ, ਸਾਰੇ ਦੇ ਸਾਰੇ ਪੂਰੀ ਤਨਦੇਹੀ ਦੇ ਨਾਲ ਇਹਨਾਂ ਦਾ ਜਿਹੜਾ ਇਹਨਾਂ ਨੇ ਪੰਜਾਬ ਦੇ ਵਿੱਚ ਜੋ ਗੁੰਡਾਗਰਦੀ ਦਾ ਮਾਹੌਲ ਪੈਦਾ ਕੀਤਾ, ਉਹਦੇ ਖਿਲਾਫ ਵੀ ਸਾਡੀ ਲੜਾਈ ਸਦਾ ਜਾਰੀ ਰਹੂਗੀ। ਤੇ ਅਸੀਂ ਇਸ ਗੱਲ ਲਈ ਵੀ ਮਜਬੂਰ ਕਰਾਂਗੇ ਕਿ ਲੋਕਾਂ ਨਾਲ ਜੋ ਕੀਤੇ ਹੋਏ ਇਹਨਾਂ ਨੇ ਵਾਅਦੇ ਸੀ, ਉਹ ਵਾਅਦਿਆਂ ਨੂੰ ਵੀ ਕਿਸੇ ਢੰਗ ਦੇ ਨਾਲ ਪੂਰੇ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹਨਾਂ ਤੇ ਦਬਾਅ ਪਾਇਆ ਜਾਵੇ। ਉਮੀਦ ਇਹਨਾਂ ਤੋਂ ਹੈ ਕੋਈ ਨਹੀਂ ਹੈ ਸਾਨੂੰ, ਪਰੰਤੂ ਸਾਡੀ ਕੋਸ਼ਿਸ਼ ਜਾਰੀ ਰਹੂਗੀ, ਤਕੜੇ ਹੋ ਕੇ ਅਸੀਂ ਸੰਘਰਸ਼ ਕਰਦੇ ਰਹਾਂਗੇ। ਦੇ ਮਹਿਸੂਸ ਕਰ ਰਹੇ ਹਾਂ, ਅਸੀਂ ਦਫ਼ਤਰ ਵੀ ਉਸ ਦੇ ਵਿੱਚ ਕਰਾਂਗੇ। ਇਸ ਤੋਂ ਬਾਅਦ ਜਿਹੜਾ ਅਸੀਂ ਤੇ ਕਈ ਪਾਰਟੀ ਦੇ ਪ੍ਰੋਗਰਾਮ ਆਉਂਦੇ ਰਹੇ ਹੈ, ਜਿੱਥੇ ਹੁਣ ਵੀ ਪਿੱਛੇ ਜੇ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ ਰਾਹੁਲ ਗਾਂਧੀ ਜੀ ਨੇ ਉਹਨਾਂ ਦੀ ਮੀਟਿੰਗ ਸੱਦੀ ਸੀ। ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਇਆ ਗਿਆ ਕਿ ਜ਼ਿਲ੍ਹਾ ਪ੍ਰਧਾਨਾਂ ਨੂੰ ਜਿੱਥੇ ਬਹੁਤ ਵੱਡੀ ਤਾਕਤ ਦਿੱਤੀ ਹੈ, ਉੱਥੇ ਜ਼ਿੰਮੇਵਾਰੀ ਵੀ ਬਹੁਤ ਵੱਡੀ ਦਿੱਤੀ। ਸਿਰਫ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨਾਂ ਤੱਕ ਅਸੀਂ ਜਿਹੜਾ ਪ੍ਰੋਗਰਾਮ ਹੈ ਸਾਡੀ ਕਾਂਗਰਸ ਪਾਰਟੀ ਦਾ, ਅਸੀਂ ਉੱਤੇ ਲੈ ਕੇ ਆ ਰਹੇ ਹਾਂ। ਤੇ ਹਰ ਮਹੀਨੇ ਸਾਡੀ ਜਿਹੜਾ ਕਾਂਗਰਸ ਕਮੇਟੀ ਦੀ ਮੀਟਿੰਗ ਵੱਖ-ਵੱਖ ਹਲਕਿਆਂ 'ਚ, ਇਹ ਨਹੀਂ ਕਿ ਵੀ ਸੰਗਰੂਰ ਹੀ ਹੋਊਗੀ। ਅਗਲੀ ਸਾਡੀ ਜਿਹੜੀ ਮੀਟਿੰਗ ਹੈ ਅਸੀਂ ਉਹ ਸੁਨਾਮ ਰੱਖਾਂਗੇ, ਉਸ ਤੋਂ ਬਾਅਦ ਲਹਿਰੇ ਰੱਖਾਂਗੇ, ਫਿਰ ਧੂਰੀ ਰੱਖਾਂਗੇ, ਫਿਰ ਦਿੜਬੇ ਰੱਖਾਂਗੇ। ਇਹ ਸਾਰਾ ਜਿਹੜਾ ਸਿਲਸਿਲਾ ਚੱਲਦਾ ਰਹੂ। ਜਿਹੜੀਆਂ ਬਲਾਕਾਂ ਦੀਆਂ ਹਰ ਮਹੀਨੇ ਦੀਆਂ ਮੀਟਿੰਗਾਂ ਹੋਣਗੀਆਂ, ਸਾਰੇ ਦੇ ਸਾਰੀਆਂ ਬਤੌਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪ ਉਹਨਾਂ ਦੇ ਵਿੱਚ ਸ਼ਾਮਲ ਵੀ ਹੁੰਦੇ ਰਹਾਂਗੇ। ਜਿਹੜਾ ਦਫ਼ਤਰ ਵਾਲੀ ਗੱਲ ਹੈ, ਦਫ਼ਤਰ ਦਾ ਵੀ ਅਸੀਂ ਫਿਲਹਾਲ ਜਦੋਂ ਤੱਕ ਅਸੀਂ ਨਹੀਂ ਬਣਾ ਸਕਦੇ ਕੋਈ ਕਿਰਾਏ ਦੇ ਉੱਪਰ ਦਫ਼ਤਰ ਅਸੀਂ ਲੈ ਕੇ, ਉਹ ਵੀ ਅਸੀਂ ਸਾਰੀਆਂ ਗੱਲਾਂ ਨੂੰ ਉਹ ਤਾਂ ਅਸੀਂ ਕਰ ਹੀ ਰਹੇ ਹਾਂ। ਤੇ ਕਾਂਗਰਸ ਪਾਰਟੀ ਦੀ ਤਰਫ ਤੋਂ ਇੱਕ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਸਾਡੇ ਵਰਕਰ ਬਲਾਕਾਂ ਦਾ ਪ੍ਰਧਾਨਾਂ ਦੀ ਵੀ ਮੀਟਿੰਗ ਤਿੰਨ ਦਿਨ ਪਹਿਲਾਂ ਉੱਥੇ ਸੱਦੀ ਗਈ ਸੀ, ਉਹਨਾਂ ਨੂੰ ਵੀ ਬਹੁਤ ਵੱਡੀਆਂ ਵੱਡੀਆਂ ਬੂਥ ਪੱਧਰ ਦੇ ਉੱਪਰ ਜਿਹੜਾ ਸਾਡਾ ਇਹ ਪੂਰਾ ਸੰਘਰਸ਼ ਹੈ, ਸਾਡੀ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਤੈਅ ਹੈ। ਉਹਦੇ ਉੱਪਰ ਚੱਲਦੇ ਹੋਏ ਤੁਸੀਂ ਦੇਖੋਗੇ ਅਗਲੇ ਤਿੰਨ ਚਾਰ ਮਹੀਨਿਆਂ ਦੇ ਅੰਦਰ ਅੰਦਰ ਉਹਨਾਂ ਦੇ ਰਿਜ਼ਲਟ ਵੀ ਤੁਸੀਂ ਦੇਖੋਗੇ। ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੇ ਵਰਕਰਾਂ 'ਚ ਬੜਾ ਜੋਸ਼ ਹੈ, ਬਹੁਤ ਵੱਡਾ ਉਤਸ਼ਾਹ ਹੈ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਪਤਾ ਹੈ ਕਿ ਸਾਡੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਕਿਉਂਕਿ ਅੱਜ ਸਾਰਾ ਦੇਸ਼ ਦੇਖ ਦੇਖ ਰਿਹਾ ਆ। ਜਿਹੜੀ ਅਗਲੀ ਕਾਂਗਰਸ ਪਾਰਟੀ ਦੀ ਜਿਹੜੀ ਜਿੱਤ ਦੀ ਨੀਂਹ ਇਹਦੇ ਸ਼ੁਰੂ ਹੋਣੀ ਹੈ, ਉਹਦਾ ਜਿਹੜਾ ਨਿਰਮਾਣ ਹੈ ਉਹ ਪੰਜਾਬ ਦੇ ਵਿੱਚੋਂ ਸ਼ੁਰੂ ਹੋਊ।
ਉਹ ਜੀ, ਅੱਜ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਹੈ। ਜਿਹੜੀ ਸ਼ਬਦਾਵਲੀ, ਜਿਹੜੀ ਹਰਕਤ ਉਹਨਾਂ ਨੇ ਸਾਡੇ ਮਾਨਯੋਗ ਸੀਐਲਪੀ ਲੀਡਰ ਬਹੁਤ ਹੀ ਸਤਿਕਾਰਯੋਗ ਆਦਰਨੀय ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਪ੍ਰਤੀ ਉਹਨਾਂ ਨੇ ਵਰਤੀ ਹੈ ਤੇ ਉਹਨਾਂ ਨੂੰ ਰਾਤ ਉਹਨਾਂ ਦੇ ਪੁਲਿਸ ਦੀ ਕਾਰਵਾਈ ਕਰੀ ਹੈ ਤੇ ਅੱਜ ਉਹਨਾਂ ਦੇ ਘਰੇ ਫੇਰ ਦੁਬਾਰਾ ਪੁਲਿਸ ਭੇਜੀ ਹੈ, ਕਿਉਂਕਿ ਬਾਜਵਾ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੇ ਹਾਲਾਤ ਬਣੇ ਹੋਏ ਹੈ ਵੀ ਉਹ ਤੇ ਪੰਜਾਬ ਸਰਕਾਰ ਗੌਰ ਕਰੇ। ਜਿਵੇਂ ਹੈਂਡ ਗ੍ਰਨੇਡ ਫਟ ਰਹੇ ਆ ਵੱਖ-ਵੱਖ ਹਲਕਿਆਂ ਦੇ ਵਿੱਚ, ਆਪਾਂ ਡੇਲੀ ਦੇਖਦੇ ਹਾਂ, ਅਖਬਾਰਾਂ ਦੀ ਹੈਡਲਾਈਨਾਂ ਬਣਦੀਆਂ, ਅੱਜ ਫਲਾਣੇ ਦੇ ਘਰੇ ਗ੍ਰਨੇਡ ਫਟ ਗਿਆ, ਅੱਜ ਫਲਾਣੇ ਦੇ ਘਰੇ। ਪਿਛਲੇ ਦਿਨੀ ਬੀਜੇਪੀ ਦੇ ਨੇਤਾ ਮਨੋਰੰਜਨ ਕਾਲੀਆ ਸਾਹਿਬ ਦੇ ਘਰੇ ਵੀ ਇਹ ਚੀਜ਼ ਹੋਈ, ਹੈਂਡ ਗ੍ਰਨੇਡ ਫਟਿਆ। ਉਹ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਕੱਲ ਆਖਿਆ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਜਿਹੜੇ ਸੂਤਰਾਂ ਤੋਂ, ਇੰਟੈਲੀਜੈਂਸ ਤੋਂ ਖਬਰ ਮਿਲੀ ਸੀ ਕਿ ਪੰਜਾਹ ਹੈਂਡ ਗ੍ਰਨੇਡ ਆਏ ਆ, ਜਿਹਦੇ ਵਿੱਚੋਂ ਅਠਾਰਾਂ ਫਟ ਚੁੱਕੇ ਆ ਤੇ ਬਾਕੀ ਜਲਦੀ ਉਹਨਾਂ ਨੂੰ ਪੰਜਾਬ ਸਰਕਾਰ ਇਹ ਤੇ ਗੌਰ ਕਰੇ ਔਰ ਇਹਨੂੰ ਫੜ ਕੇ ਅੰਦਰ ਦੇਵੇ, ਜਿਹੜੀ ਇਹ ਨੈਕਸਸ ਚੱਲ ਰਹੀ ਹੈ। ਤੇ ਭਗਵੰਤ ਮਾਨ ਸਾਹਿਬ ਨੇ ਉਹ ਤੇ ਗੌਰ ਕਰਨ ਦੀ ਬਜਾਏ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਗ੍ਰਹਿ ਵਿਖੇ ਪੁਲਿਸ ਭੇਜੀ ਤਾਂ ਕਿ ਉਹਨਾਂ ਨੂੰ ਅੰਦਰ ਕੀਤਾ ਜਾ ਕੇ। ਇਹ ਬਹੁਤ ਹੀ ਘਟੀਆ ਹਰਕਤ ਹੈ, ਬਹੁਤ ਘਟੀਆ ਰਾਜਨੀਤੀ ਹੈ। ਅਸੀਂ ਉਹਦਾ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ।
ਕਰਮਜੀਤ ਕੌਰ ਜੀ, ਸੁਨਾਮ ਸੋਸ਼ਲ ਮੀਡੀਆ ਹਲਕਾ ਇੰਚਾਰਜ ਸੁਨਾਮ, ਕਾਂਗਰਸ ਪਾਰਟੀ ਜੀ।
ਅੱਜ ਕਿਸ ਦਾ ਪੁਤਲਾ ਫੂਕਿਆ?
ਅਸੀਂ ਭਗਵੰਤ ਮਾਨ ਸੀਐਮ ਪੰਜਾਬ ਦਾ ਪੁਤਲਾ ਫੂਕਿਆ ਜੀ ਕਾਂਗਰਸ ਪਾਰਟੀ ਵੱਲੋਂ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਸੁਰਿੰਦਰਪਾਲ ਸਿੰਘ ਸਾਹਿਬ ਜੀ ਦੀ ਅਗਵਾਈ ਵਿੱਚ।
ਸਾਡੇ ਬਹੁਤ ਹੀ ਮਾਨ ਅਤੇ ਸਤਿਕਾਰਯੋਗ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਕਿਉਂਕਿ ਜੋ ਉਹਨਾਂ ਨੇ ਇੱਕ ਭਗਵੰਤ ਮਾਨ ਨੇ ਇੱਕ ਘਿਨਾਉਣੀ ਹਰਕਤ ਕੀਤੀ ਆ, ਕਿਉਂਕਿ ਜੋ ਪੰਜਾਬ ਦੇ ਹਾਲਾਤਾਂ ਦੇ ਬਾਰੇ ਚਾਨਣਾ ਪਾਇਆ ਕਿ ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਬਹੁਤ ਨਾਜ਼ੁਕ ਹੋ ਚੁੱਕੇ ਨੇ, ਸਾਡੇ ਬੱਚਿਆਂ ਦਾ ਤੇ ਸਾਡੇ ਵੀਰਾਂ ਦਾ ਤੇ ਹਮੇਸ਼ਾ ਸਾਡੇ ਇੱਕ ਵਪਾਰੀ ਵਰਗ ਦਾ ਇੱਕ ਚਿੰਤਾ ਵਰਗ ਵਿਸ਼ਾ ਬਣਿਆ ਪਿਆ ਪੰਜਾਬ ਦੇ ਹਾਲਾਤ ਨੇ ਜਿਹੜੇ। ਸਾਡੇ ਬਾਜਵਾ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਉਹਨੂੰ ਤੋੜ ਮਰੋੜ ਕੇ ਭਗਵੰਤ ਮਾਨ ਜੀ ਨੇ ਕੁਝ ਔਰ ਬਣਾ ਦਿੱਤਾ, ਕਿਉਂਕਿ ਉਹਦੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦੇ ਹਾਂ ਤੇ ਕਿਉਂਕਿ ਉਹਨੂੰ ਪੰਜਾਬ ਦੇ ਵੱਲ ਧਿਆਨ ਦੇਣ ਦੀ ਲੋੜ ਹੈ।